ਉਡਾਰੀ ਉਨੀ ਕੁ ਭਰੀਏ ਜਿੰਨੀ ਕੁ ਖੰਭਾਂ 'ਚ ਜਾਨ ਹੋਵੇ। ਕਿਸੇ ਦੇ ਸਹਾਰੇ ਮੰਜ਼ਿਲ ਤੱਕਣਾ ਬੇਵਕੂਫੀ ਦੀ ਨਿਸ਼ਾਨੀ ਹੁੰਦੀ ਆ, ਤੇ ਕਿਉਂ ਨਾ ਜੀ ਬਿਨਾਂ ਕਿਸੇ ਦੀ ਹੈਲਪ ਤੋਂ ਆਪਾਂ ਆਪਣੀ ਉਡਾਰੀ ਭਰੀਏ ਤੇ ਉੱਡੀਏ ਜੀ ਨੀਲੇ ਆਸਮਾਨ 'ਚ। ਤਾਂ ਚਲੋ ਜੀ ਕਰਦੇ ਹਾਂ ਬਲੌਗ ਦੀ ਸਟਾਰਟਿੰਗ। ਤੇ ਅੱਜ ਜੀ ਆਇਆ ਇੱਕ ਨਵਾਂ ਦਿਨ ਤੇ ਕਰਦੇ ਹਾਂ ਇਸ ਨਵੇਂ ਦਿਨ ਦੀ ਬਹੁਤ ਜ਼ਿਆਦਾ ਮਨ ਨਾਲ, ਰੀਝਾਂ ਨਾਲ ਸਵਾਗਤ। ਤੇ ਅੱਜ ਜੀ ਮਾਰਨਿੰਗ ਸਟਾਰਟ ਹੋਈ ਆਪਣੀ ਜੀ ਕਲੀਨਿੰਗ ਤੋਂ। ਆਪਾਂ ਇਹ ਸਾਰਾ ਅੱਜ ਕਲੀਨਿੰਗ ਕਰਨਾ ਸੀਗਾ ਏਰੀਆ, ਕਿਉਂਕਿ ਕਈ ਦਿਨਾਂ ਤੋਂ ਆਪਾਂ ਜੋ ਹੈ ਪੈਂਡਿੰਗ ਛੱਡਿਆ ਹੋਇਆ ਸੀਗਾ। ਸਭ ਤੋਂ ਪਹਿਲਾਂ ਜੀ ਆਪਾਂ ਜੋ ਹੈ ਆਪਣੀਆਂ ਪਾਥੀਆਂ ਲਾਈਆਂ ਟਿਕਾਣੇ, ਕਿਉਂਕਿ ਇਹਨਾਂ ਨੇ ਬਹੁਤ ਗਾਹ ਪਾਇਆ ਹੋਇਆ ਸੀਗਾ ਬਿਲਕੁਲ ਵਿਚਾਲੇ। ਤੇ ਇੱਧਰ ਜੀ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਅੱਜ ਜੀ ਦਿਨ ਚੜ੍ਹਿਆ ਸੀਗਾ, ਸੂਰਜ ਦੇਵਤਾ ਜੀ ਪ੍ਰਗਟ ਹੋ ਗਏ ਸੀਗੇ। ਸਭ ਤੋਂ ਪਹਿਲਾਂ ਆਪਾਂ ਚੱਕਿਆ ਕੂੜਾ, ਜੋ ਕਿ ਹਰ ਟਾਈਮ ਖਿਲਰਿਆ ਹੀ ਰਹਿੰਦਾ ਹੈ, ਪਰ ਆਪਾਂ ਜੋ ਹੈ ਹੌਸਲੇ ਨਾਲ ਜੀ, ਮਜ਼ਬੂਤੀ ਨਾਲ ਸਾਰਾ ਕੂੜਾ ਇਕੱਠਾ ਕਰਕੇ ਜੀ ਪਾਇਆ ਭੱਠਲ 'ਚ। ਤੇ ਇੱਧਰ ਆ ਗਏ ਸੀਗੇ ਆਪਾਂ ਜੀ ਪੱਠਿਆਂ ਵੱਲ, ਕਿਉਂਕਿ ਪੱਠੇ ਵੀ ਆਪਾਂ ਪਾਉਣੇ ਸੀਗੇ। ਤੇ ਅੱਜ ਜੀ ਅਸੀਂ ਡਿਕਲੇਅਰ ਕਰਤਾ ਜੀ ਗਰਮੀ ਆ ਗਈ ਹੈ, ਤੇ ਕਰਤਾ ਜੀ ਮਾਰਨਿੰਗ ਤੋਂ ਹੀ ਕੰਮ ਸਟਾਰਟ। ਬਿਸਤਰੇ ਅੱਜ ਪਾਏ ਧੁੱਕੇ ਧੁੱਪੇ, ਸੌਰੀ ਫੋਰ ਦਿਸ। ਤੇ ਅੱਜ ਜੀ ਆਪਾਂ ਜੋ ਹੈ ਧੁੱਪੇ ਸਾਰੇ ਬਿਸਤਰੇ ਕੱਢ ਕੇ ਜੀ ਪਾ ਤੇ ਸੁੱਕਣੇ, ਧੁੱਪ ਲਵਾਵਾਂਗੇ ਰਜਾਈਆਂ ਨੂੰ। ਤੇ ਸਾਰੇ ਵਿਛਾਉਣੇ ਕੱਢ ਕੇ ਜੀ, ਸਾਰੇ ਕਵਰ ਲਾਹ ਕੇ ਜੀ ਆਪਾਂ ਰੱਖਤੇ, ਤੇ ਦੇਖਾਂਗੇ ਕਿੱਦਣ ਜੋ ਹੈ ਵਾਸ਼ ਕਰਾਂਗੇ, ਪਰ ਅੱਜ ਤਾਂ ਵਾਸ਼ ਨਹੀਂ ਕਰਨੇ। ਤੇ ਇਹ ਤਾਂ ਜੀ ਹੋ ਗਿਆ ਬਹੁਤ ਹੀ ਵਧੀਆ, ਕਿਉਂਕਿ ਸਿਆਲਾਂ 'ਚ ਜੋ ਹੈ ਬਿਸਤਰਿਆਂ ਦਾ ਕੰਮ ਤਾਂ ਬਹੁਤ ਜ਼ਿਆਦਾ ਹੁੰਦਾ ਹੈ। ਤੇ ਸਾਰੇ ਕੰਮ ਕੰਪਲੀਟ ਕਰਕੇ ਜੀ ਆਪਾਂ ਜੀ ਕਰਕੇ ਇਸ਼ਨਾਨ ਹੋ ਗਏ ਸੀਗੇ ਰੈਡੀ, ਤੇ ਕਰਦੇ ਹਾਂ ਤੁਹਾਡੇ ਨਾਲ ਗੱਲਾਂ।
ਸਤਿ ਸ਼੍ਰੀ ਅਕਾਲ YouTube family, ਉਮੀਦ ਹੈ ਤੁਸੀਂ ਸਾਰੇ ਹੀ ਬਹੁਤ ਵਧੀਆ ਹੋਵੋਗੇ। ਤੇ ਅੱਜ ਹੈ ਦਿਨ ਬੁੱਧਵਾਰ ਦਾ ਤੇ ਟਾਈਮ ਹੈ ਜੀ ਢਾਈ ਵਜੇ ਦਾ, ਤੇ ਹੁਣ ਜੋ ਹੈ ਲੰਚ ਟਾਈਮ ਹੈ ਤੇ ਆਪਾਂ ਹੁਣ ਤਿਆਰੀ ਕਰਾਂਗੇ ਲੰਚ ਦੀ। ਤੇ ਮਾਰਨਿੰਗ 'ਚ ਮੈਂ ਬਣਾਈ ਸੀਗੀ ਕੜ੍ਹੀ ਤੇ ਹੁਣ ਬਣਾਵਾਂਗੇ ਆਪਾਂ ਜੀ ਚੌਲ। ਰਾਤ ਕੈਂਸਲ ਕੀਤਾ ਕੜ੍ਹੀ ਦਾ ਤੇ ਹੁਣ ਜੋ ਹੈ ਮਾਰਨਿੰਗ 'ਚ ਬਣਾਈ, ਤੇ ਹੁਣ ਜੋ ਹੈ ਚੌਲ ਬਣਾਉਂਦੇ ਹਾਂ ਤੇ ਚੱਲਦੇ ਹਾਂ ਕਿਚਨ 'ਚ। ਜੇ ਬਲੌਗ ਤੇ ਪਹਿਲੀ ਵਾਰ ਹੋ ਤਾਂ ਲਾਈਕ, ਸ਼ੇਅਰ, ਕਮੈਂਟਸ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬਣੇ ਰਹੋ ਸਾਡੇ ਨਾਲ ਬਲੌਗ ਤੇ। ਤੇ ਹੁਣ ਚੱਲਦੇ ਹਾਂ ਸਿੱਧਾ ਕਿਚਨ 'ਚ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ ਹੈ, ਲੰਚ ਟਾਈਮ ਆਲਰੇਡੀ ਲੇਟ ਹੈ, ਕਿਉਂਕਿ ਸਵੇਰੇ ਜੋ ਮਾਰਨਿੰਗ 'ਚ ਨਾਸ਼ਤਾ ਸੀਗਾ ਉਹ ਵੀ ਲੇਟ ਕੀਤਾ ਸੀ। ਤੇ ਹੁਣ ਤਾਂ ਹੈ ਜੋ ਕਰਦੇ ਹਾਂ ਆਪਣਾ ਲੰਚ ਰੈਡੀ। ਚੱਲੋ ਜੀ।
ਇਹ ਜੀ ਆਪਣੇ ਜੋ ਹੈ ਸਟਾਈਲ ਆਪਾਂ ਕਾਪੀ ਕੀਤਾ ਹੈ ਹਿਮਾਚਲੀ ਬਲੌਗਰਾਂ ਤੋਂ। ਆਪਣੇ ਬਲੌਗ ਸਟਾਰਟ ਕਰਨ ਤੋਂ ਪਹਿਲਾਂ ਮੈਂ ਵੇਖਦੀ ਹੁੰਦੀ ਸੀ ਹਿਮਾਚਲੀ ਬਲੌਗਰਸ ਅਤੇ ਉਹਨਾਂ ਦਾ ਜੋ ਸਟਾਈਲ ਹੁੰਦਾ ਸੀਗਾ, ਥਾਲ 'ਚ ਐਵੇਂ ਚੌਲ ਪਾਉਣੇ ਅਤੇ ਕੁਛ ਵੀ ਦਾਲ ਕੜ੍ਹੀ ਜੋ ਵੀ ਪਾਉਣੀ ਹੁੰਦੀ ਸੀ, ਉਹ ਇਸ ਸਟਾਈਲ 'ਚ ਪਾਉਂਦੇ ਸੀ ਅਤੇ ਮੈਨੂੰ ਜੋ ਬਹੁਤ ਵਧੀਆ ਲੱਗਦਾ ਸੀ, ਤਾਂ ਮੈਂ ਉਹਨਾਂ ਨੂੰ ਕਾਪੀ ਕਰਦੀ ਹਾਂ। ਅਤੇ ਇੱਧਰ ਜੀ ਆਪਾਂ ਜੋ ਹੈ ਸੈਲਡ ਕੱਟ ਕੇ ਤਿਆਰ ਕਰਤੀ ਸੀਗੀ ਥਾਲੀ, ਅਤੇ ਸਭ ਤੋਂ ਪਹਿਲਾਂ ਜੀ ਆਪਾਂ ਫੜਾ ਕੇ ਆਏ ਹਸਬੈਂਡ ਨੂੰ।
ਅੱਜ ਸਾਰਾ ਇਹ ਏਰੀਆ ਕਲੀਨ ਕੀਤਾ ਤੇ ਸਾਰੀਆਂ ਪਾਥੀਆਂ ਕੱਢ ਕੇ ਜੀ ਇਕੱਠੀਆਂ ਕਰਕੇ ਜੋ ਪਾਤੀਆਂ ਇਹ ਗੱਟੇ 'ਚ, ਆ ਗੱਟੇ 'ਚ ਪਾਤੀਆਂ, ਸੁੱਕੀਆਂ ਹੋਈਆਂ ਨੇ। ਤੇ ਇਹ ਜੋ ਹੈ ਥੋੜ੍ਹੀ ਜਿਹੀਆਂ ਗਿੱਲੀਆਂ ਸੀਗੀਆਂ, ਇਹ ਟੋਕਰੇ 'ਚ ਪਾ ਕੇ ਰੱਖਤੀਆਂ ਕਿ ਸੁੱਕ ਜਾਣਗੀਆਂ ਧੁੱਪੇ, ਹੁਣ ਤਾਂ ਗਰਮੀ ਹੈ, ਸੁੱਕ ਹੀ ਜਾਣਗੀਆਂ। ਤੇ ਉਧਰ ਜੋ ਹੈ ਇੱਕ ਟੋਕਰਾ ਉਹ ਰੱਖਤਾ ਪਾਥੀਆਂ ਦਾ। ਤੇ ਚਲੋ ਜੀ, ਹੁਣ ਤੁਹਾਨੂੰ ਜੋ ਹੈ ਲੈ ਕੇ ਚੱਲਦੇ ਹਾਂ ਬਾਹਰ, ਵਿਖਾਉਂਦੇ ਹਾਂ ਬਾਹਰ ਦਾ ਏਰੀਆ। ਲੋ ਜੀ, ਇਹ ਹੈ ਜੀ ਅੱਜ ਦਾ ਵਿਊ।
ਲੋ ਜੀ, ਆਪਣੇ ਭੈਣ ਭਰਾ ਕਰ ਰਹੇ ਨੇ ਜੀ ਹੋਲੀ ਸੈਲੀਬ੍ਰੇਟ ਅਤੇ ਕਈ ਬਣਾ ਰਹੇ ਨੇ ਆਪਣੇ ਨਵੇਂ ਨਵੇਂ ਡਿਸ਼, ਅਤੇ ਕਿਉਂ ਨਾ ਅੱਜ ਵੀ ਆਪਾਂ ਵੀ ਇੱਕ ਰੈਸਪੀ ਤੁਹਾਡੇ ਨਾਲ ਸ਼ੇਅਰ ਕਰੀਏ ਅਤੇ ਹੋਲੇ ਮਹੱਲੇ ਦੀ ਖੁਸ਼ੀ 'ਚ ਤੁਹਾਡੇ ਜੋ ਹੈ ਮੂੰਹ ਮਿੱਠਾ ਕਰੀਏ। ਅਤੇ ਅੱਜ ਬਣਾਉਂਦੇ ਹਾਂ ਜੀ ਇੱਕ ਨਵੀਂ ਆਈਟਮ ਰੈਸਪੀ, ਜੋ ਕਿ ਤੁਸੀਂ ਜ਼ਰੂਰ ਟਰਾਈ ਕਰਨਾ, ਬਹੁਤ ਟੇਸਟੀ ਲੱਗਦੀ ਹੈ। ਅਤੇ ਅੱਜ ਬਣਾਵਾਂਗੇ ਜੀ ਆਪਾਂ ਮਿੱਠੇ ਸ਼ੱਕਰਪਾਰੇ। ਅਤੇ ਸਭ ਤੋਂ ਪਹਿਲਾਂ ਜੀ ਆਪਾਂ ਜੋ ਹੈ ਇੱਕ ਕੱਪ ਮੈਦੇ ਦਾ ਲੈ ਕੇ ਜੀ ਉਸ 'ਚ ਪਾਉਣਾ ਹੈ ਇੱਕ ਕੜਛੀ ਦੇਸੀ ਘਿਓ, ਗਰਮ ਕਰਕੇ ਮੈਂ ਪਾਇਆ ਸੀਗਾ, ਅਤੇ ਚੰਗੀ ਤਰ੍ਹਾਂ ਰਲਾ ਕੇ ਜੀ ਜੋ ਹੈ ਉਸ ਨੂੰ ਫੇਰ ਜੀ ਆਪਾਂ ਜੋ ਹੈ ਇੱਕ ਸੋਹਣਾ ਜਿਹਾ ਆਟਾ ਗੁੰਨ ਲੈਣਾ ਹੈ, ਜੋ ਕਿ ਨਾ ਤਾਂ ਬਹੁਤਾ ਸਖਤ ਅਤੇ ਨਾ ਹੀ ਬਹੁਤਾ ਨਰਮ ਹੋਣਾ ਚਾਹੀਦਾ ਹੈ। ਅਤੇ ਉਸ ਤੋਂ ਬਾਅਦ ਜੀ ਆਪਾਂ ਜੋ ਹੈ ਇਹ ਟਰਾਈ ਕੀਤੀ ਰੈਸਪੀ ਬਹੁਤ ਹੀ ਵਧੀਆ ਬਣੀ ਸੀ, ਤੁਸੀਂ ਟਰਾਈ ਕਰ ਸਕਦੇ ਹੋ। ਅਤੇ ਬਣਾਉਂਦੇ ਸਾਰ ਹੀ ਇਹ ਫਿਨਿਸ਼ ਹੋ ਗਈ ਸੀਗੀ, ਐਨੀ ਟੇਸਟੀ ਬਣੀ ਸੀ। ਅਤੇ ਇਸ ਤੋਂ ਬਾਅਦ ਜੀ ਆਪਾਂ ਜੋ ਹੈ ਇੱਕ ਮੋਟੀ ਜਿਹੀ ਰੋਟੀ ਜੋ ਹੈ ਬੇਲ ਲੈਣੀ ਹੈ। ਪਿਛਲੀ ਵਾਰ ਜੋ ਸ਼ੇਅਰ ਕੀਤਾ ਸੀ ਉਸ 'ਚ ਆਪਾਂ ਪਤਲੀ ਰੋਟੀ ਬੇਲੀ ਸੀ, ਪਰ ਇਹ ਜੋ ਹੈ ਇਹ ਆਪਾਂ ਮੋਟੀ ਰੋਟੀ ਬੇਲ ਕੇ ਇਹ ਜੋ ਸ਼ੇਪ ਦੱਸੀਆਂ ਨੇ ਤੁਹਾਨੂੰ, ਇਸ ਤਰ੍ਹਾਂ ਤੁਸੀਂ ਇਸ ਨੂੰ ਕੱਟ ਕਰਨਾ ਹੈ।
ਇਸ ਤੋਂ ਬਾਅਦ ਜੀ ਤੁਸੀਂ ਜੋ ਹੈ ਰਿਫਾਈਨਡ ਆਇਲ ਜਾਂ ਫਿਰ ਸਰ੍ਹੋਂ ਦੇ ਤੇਲ 'ਚ ਹੀ ਇਹ ਫਰਾਈ ਕਰ ਸਕਦੇ ਹੋ। ਮੈਂ ਤਾਂ ਜੀ ਸਰ੍ਹੋਂ ਦੇ ਤੇਲ 'ਚ ਹੀ ਫਰਾਈ ਕੀਤਾ ਸੀ ਅਤੇ ਤੁਸੀਂ ਜੋ ਹੈ ਗੋਲਡਨ ਬਰਾਊਨ ਹੋਣ ਤੱਕ ਇਹ ਸ਼ੇਪਸ ਨੂੰ ਜੋ ਹੈ ਫਰਾਈ ਕਰਨਾ ਹੈ। ਅਤੇ ਜਦੋਂ ਆਪਾਂ ਇਹ ਸ਼ੇਪਸ ਕੱਟੀ ਸੀਗੀਆਂ, ਥੋੜ੍ਹਾ ਜਿਹਾ ਸਾਈਜ਼ ਘੱਟ ਸੀਗਾ, ਬਟ ਜੋ ਹੈ ਫਰਾਈ ਹੋਣ ਤੋਂ ਬਾਅਦ ਇਹਨਾਂ 'ਚ ਫੁਲਾਵਟ ਆ ਜਾਂਦੀ ਹੈ ਅਤੇ ਤੁਸੀਂ ਵੇਖ ਸਕਦੇ ਹੋ ਬਹੁਤ ਹੀ ਲੁੱਕ ਜੋ ਹੈ ਸ਼ੱਕਰਪਾਰਿਆਂ ਵਾਲੀ ਆ ਗਈ ਸੀ। ਅਤੇ ਤੁਸੀਂ ਜੋ ਹੈ ਖੰਡ 'ਚ ਵੀ ਜੋ ਹੈ ਇਸ ਨੂੰ ਡਿਪ ਕਰਕੇ ਜੋ ਹੈ ਮਿੱਠੇ ਸ਼ੱਕਰਪਾਰੇ ਬਣਾ ਸਕਦੇ ਹੋ, ਪਰ ਮੈਂ ਗੁੜ ਦੇ ਸ਼ੱਕਰਪਾਰੇ ਬਣਾਏ ਸੀਗੇ। ਸਭ ਤੋਂ ਪਹਿਲਾਂ ਜੀ ਇੱਕ ਚਮਚਾ ਜੋ ਹੈ ਦੇਸੀ ਘਿਓ ਦਾ ਪਾ ਕੇ ਆਪਾਂ ਜੋ ਹੈ ਗੁੜ ਨੂੰ ਪਿਘਲਾ ਲੈਣਾ ਹੈ। ਅਤੇ ਇਹ ਜੀ ਜੋ ਮੈਂ ਗੁੜ ਪਿਘਲਾਇਆ ਸੀਗਾ, ਇਹ ਡਲੀਆਂ ਹੀ ਸੀਗੀਆਂ, ਪਰ ਤੁਸੀਂ ਜੋ ਹੈ ਚੰਗੀ ਤਰ੍ਹਾਂ ਕ੍ਰਸ਼ ਕਰਕੇ ਹੀ ਗੁੜ ਨੂੰ ਪਾਇਓ, ਕਿਉਂਕਿ ਜਦ ਤੱਕ ਜੋ ਹੈ ਗੁੜ ਮੈਲਟ ਹੁੰਦਾ ਹੈ ਉਹ ਸੜ ਸਕਦਾ ਹੈ। ਅਤੇ ਇੱਧਰ ਜੀ ਇਸ ਤੋਂ ਬਾਅਦ ਜੀ ਆਪਾਂ ਜੋ ਹੈ ਸ਼ੱਕਰਪਾਰੇ ਜੋ ਫਰਾਈ ਕੀਤੇ ਸੀਗੇ, ਉਸ 'ਚ ਤੁਸੀਂ ਜੋ ਹੈ ਸੌਂਫ ਐਡ ਕਰ ਸਕਦੇ ਹੋ ਅਤੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦੇਣਾ ਹੈ, ਜਿਸ ਨਾਲ ਕਿ ਇੱਕ ਚੰਗੀ ਕੋਟ ਹੋ ਜਾਵੇਗੀ ਸ਼ੱਕਰਪਾਰਿਆਂ 'ਤੇ ਗੁੜ ਦੀ। ਅਤੇ ਇਸ ਤੋਂ ਬਾਅਦ ਜੀ ਬਸ ਜੋ ਹੈ ਠੰਡੇ ਕਰਕੇ ਇਹ ਇੱਕ ਬਹੁਤ ਚੰਗੀ ਸਵੀਟ ਡਿਸ਼ ਬਣ ਕੇ ਰੈਡੀ ਹੋ ਜਾਣੀ ਹੈ, ਜੋ ਕਿ ਬਹੁਤ ਹੀ ਕਮਾਲ ਦੀ ਬਣੀ ਸੀ। ਤੁਸੀਂ ਜ਼ਰੂਰ ਟਰਾਈ ਕਰਨਾ ਅਤੇ ਲੁੱਕ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਵਧੀਆ। ਦਿਓ ਜੀ ਰਿਵਿਊ।
ਇਹ ਮੈਨੂੰ ਤਾਂ
ਕੀ ਹੈ ਇਹ ਹਮਕੋ ਪਤਾ।
ਉੱਤੇ ਦਾ ਗੁੜ ਲਾਇਆ ਹਨਾ। Very tasty.
Very tasty.
ਲਓ ਜੀ ਰਿਵਿਊ ਦਿਓ।
ਵਧੀਆ, ਲੁੱਕ ਵਾਈਜ਼ ਵਧੀਆ, ਖਾ ਕੇ ਦੇਖਦੇ ਹਾਂ ਬਾਕੀ। ਪੋਲੇ ਪੋਲੇ ਸ਼ੱਕਰਪਾਰੇ ਬਣ ਗਏ ਨਾ।
ਚੀਜ਼ ਆਪ ਬਣਾਉਣੀ ਹੁੰਦੀ ਹੈ ਅਤੇ ਰਿਵਿਊ ਲੋਕਾਂ ਦਾ ਚਾਹੀਦਾ ਹੈ। ਮੈਂ ਤਾਂ ਇਹ ਸੋਚਦੀ ਹਾਂ ਕਿ ਆਪਾਂ ਚੀਜ਼ ਬਣਾ ਕੇ ਆਪਣਾ ਹੀ ਰਿਵਿਊ ਕਿਉਂ ਨਹੀਂ ਦਿੰਦੇ, ਆਪਾਂ ਨੂੰ ਜੋ ਹੈ ਸੈਟਿਸਫੈਕਸ਼ਨ ਲੋਕਾਂ ਤੋਂ ਹੀ ਕਿਉਂ ਹੁੰਦੀ ਹੈ ਅਤੇ ਆਪਣੀ ਫੈਮਿਲੀ ਮੈਂਬਰ ਦੇ ਸੈਟਿਸਫੈਕਸ਼ਨ ਤੋਂ ਹੀ ਆਪਾਂ ਨੂੰ ਵਧੀਆ ਲੱਗਦਾ ਹੈ। ਚਲੋ ਜੀ, ਇਹ ਲਾਈਫ ਹੈ, ਆਪਣਾ ਨੇਚਰ ਹੈ, ਤਾਂ ਇਹ ਤਾਂ ਬਣਦਾ ਹੈ, ਕੋਈ ਨਾ, ਫੈਮਿਲੀ ਵੀ ਖੁਸ਼ ਹੋਣੀ ਚਾਹੀਦੀ ਹੈ। ਅਤੇ ਅੱਜ ਖੁਸ਼ ਸੀਗੀ ਕਿਉਂਕਿ ਨਵੀਂ ਆਈਟਮ ਉਹਨਾਂ ਨੂੰ ਖਾਣ ਨੂੰ ਮਿਲੀ ਸੀ ਅਤੇ ਮੰਮੀ ਨੂੰ ਖੁਆਈ ਤਾਂ ਮੰਮੀ ਤਾਂ ਬੜੀ ਖੁਸ਼ ਹੋਈ ਅਤੇ ਮੰਮੀ ਨੇ ਕਿਹਾ ਕਿ ਤੇਰੀਆਂ ਰੀਸਾਂ ਕੌਣ ਕਰ ਲੂ। ਅਤੇ ਇਹ ਗੱਲਾਂ ਸੁਣ ਕੇ ਤਾਂ ਬੜਾ ਵਧੀਆ ਲੱਗਦਾ ਹੈ ਕਿ ਜਦੋਂ ਸੱਸ ਇਹ ਗੱਲ ਕਹਿੰਦੀ ਹੈ ਤਾਂ ਖੁਸ਼ੀ ਹੁੰਦੀ ਹੈ। ਮੰਮੀ ਨੇ ਬਹੁਤ ਜ਼ਿਆਦਾ ਸਵਾਦ ਨਾਲ ਖਾਧਾ ਅਤੇ ਬਹੁਤ ਖੁਸ਼ ਹੋਏ ਅਤੇ ਕਹਿੰਦੀ ਕਿ ਤੂੰ ਜੋ ਹੈ ਇਹ ਵਧੀਆ ਚੀਜ਼ ਹੈ, ਇਹ ਤੂੰ ਬਣਾਇਆ ਕਰ। ਅਤੇ ਆਪਾਂ ਜੀ ਸਾਰਿਆਂ ਤੋਂ ਜੋ ਹੈ ਜੀ ਵਧੀਆ ਸਟਾਰ ਲੈ ਕੇ ਆਪਣੇ ਕੰਮ ਕਰਤੇ ਸਟਾਰ। ਅਤੇ ਇੱਧਰ ਜੀ ਆਪਣੇ ਜੋ ਹੈ ਬਿਸਤਰੇ ਆਪਾਂ ਸਾਂਭਤੇ ਸੀਗੇ ਅਤੇ ਮੰਮੀ ਆ ਗਏ ਸੀਗੇ ਅਤੇ ਇਹ ਸੀਗਾ ਟੀ ਟਾਈਮ। ਅੱਜ ਟੀ ਟਾਈਮ ਥੋੜ੍ਹਾ ਜਿਹਾ ਲੇਟ ਹੋ ਗਿਆ ਸੀਗਾ। ਅਤੇ ਇੱਧਰ ਜੀ ਬਹੁਤ ਅੱਜ ਮੌਸਮ ਵਧੀਆ ਸੀਗਾ ਅਤੇ ਮੰਮੀ ਨਾਲ ਗੱਲਾਂ ਬਾਤਾਂ ਦਾ ਦੌਰ ਚੱਲ ਰਿਹਾ ਸੀਗਾ। ਹਸਬੈਂਡ ਵੀ ਬੈਠੇ ਸੀਗੇ ਅਤੇ ਉਹਨਾਂ ਨੂੰ ਚਾਹ ਲਿਆ ਕੇ ਦਿੱਤੀ। ਅਤੇ ਇੱਧਰ ਜੀ ਲੱਗੇ ਹੋਏ ਸੀਗੇ ਬਾਬਾ ਜੀ ਖੇਤੀਬਾੜੀ ਦੇ ਕੰਮ 'ਚ। ਤਾਂ ਵੇਖ ਕੇ ਬੜਾ ਜੋ ਹੈ ਔਖਾ ਜਿਹਾ ਲੱਗਦਾ ਹੈ ਕਿ ਕਿੰਨੀ ਮਿਹਨਤ ਕਰਦੇ ਨੇ, ਕਦੇ ਰੈਸਟ ਕਰਦੇ ਨੇ, ਕਦੇ ਕੰਮ ਕਰਦੇ ਨੇ। ਇਸ ਏਜ 'ਚ ਇੰਨੀ ਮਿਹਨਤ ਕਰਨੀ ਤਾਂ ਦੇਖ ਕੇ ਥੋੜ੍ਹਾ ਜਿਹਾ ਦੁੱਖ ਤਾਂ ਹੁੰਦਾ ਹੈ, ਪਰ ਕੋਈ ਨਹੀਂ, ਇਹ ਕੰਮ ਹੈ, ਮਿਹਨਤ ਤਾਂ ਕਰਨੀ ਹੀ ਹੈ। ਅਤੇ ਚਲੋ ਜੀ, ਹੁਣ ਜੋ ਹੈ ਆ ਗਏ ਨੇ ਚੰਦ ਜੀ ਵੀ, ਅਤੇ ਕਰਦੇ ਹਾਂ ਹੁਣ ਬਲੌਗ the and. ਜੇ ਬਲੌਗ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟਸ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ ਅਤੇ ਹੋਲੇ ਮਹੱਲੇ ਦੀਆਂ ਜੀ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।